ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ। ਅੱਜ ਜੀ ਆਪਾਂ ਦਾਲ ਚਾਵਲ ਦੀ ਰੈਸਪੀ ਸ਼ੇਅਰ ਕਰਾਂਗੇ। ਮੈਂ ਬਣਾ ਰਹੀ ਹਾਂ ਜੀ ਦਾਲ। ਪੀਲੇ ਚਨੇ ਦੀ ਦਾਲ ਵਿੱਚ ਥੋੜ੍ਹੀ ਥੋੜ੍ਹੀ ਬਾਕੀ ਦਾਲਾਂ ਮਿਕਸ ਕੀਤੀਆਂ ਨੇ, ਜ਼ਿਆਦਾ ਨਹੀਂ ਕੀਤੀਆਂ, ਬਸ ਜ਼ਿਆਦਾਤਰ ਦਾਲ ਹੈਗੀ ਚਨੇ ਦੀ ਆਪਣੀ। ਅਤੇ ਆਪਾਂ ਬਣਾਵਾਂਗੇ ਜੀ ਆਪਣੀ ਦੇਸੀ ਤੌੜੀ ਦੇ ਵਿੱਚ ਦਾਲ। ਪਾਣੀ ਗਰਮ ਹੋਣ ਤੋਂ ਬਾਅਦ ਆਪਾਂ ਦਾਲ ਵਿੱਚ ਐਡ ਕਰ ਦਿੱਤੀ ਹੈ ਅਤੇ ਹੁਣ ਆਪਾਂ ਨਮਕ, ਹਲਦੀ ਅਤੇ ਧਨੀਆ ਸੁੱਕਾ ਕੁੱਟਿਆ ਹੋਇਆ ਪਾਵਾਂਗੇ। ਅਤੇ ਲਾਲ ਮਿਰਚ ਮੈਂ ਨਹੀਂ ਪਾਉਣੀ ਹੈਗੀ ਦਾਲ ਦੇ ਵਿੱਚ, ਕਿਉਂਕਿ ਮੈਂ ਨਾ ਇਸ ਟਾਈਮ ਲਾਲ ਮਿਰਚ ਪਾਉਣੀ ਬੰਦ ਕੀਤੀ ਹੋਈ ਹੈ। ਅਤੇ ਵਿੱਚ ਆਪਾਂ ਪਾਵਾਂਗੇ ਜੀ ਹਰੀਆਂ ਮਿਰਚਾਂ, ਬਸ ਦੋ ਤਿੰਨ ਕੁ ਪਾਵਾਂਗੀ। ਅਤੇ ਇਹ ਪਿਆਜ਼, ਹਰੀਆਂ ਮਿਰਚਾਂ ਅਤੇ ਟਮਾਟਰ ਕੁੱਟ ਕੇ ਮੈਂ ਹੁਣੇ ਹੀ ਪਾ ਦੇਣਾ ਇਹ ਵਿੱਚ ਦਾਲ ਦੇ, ਰਿੱਝਦੀ ਦਾਲ ਦੇ ਵਿੱਚ। ਅਤੇ ਇਹ ਆਪਾਂ ਪਹਿਲਾਂ ਹੀ ਪਾ ਦਾਂਗੇ। ਪਹਿਲਾਂ ਹੀ ਪਿਆਜ਼ ਵਗੈਰਾ ਪਾਉਣ ਦੇ ਨਾਲ ਨਾ ਦਾਲ ਦਾ ਟੇਸਟ ਬਹੁਤ ਵਧੀਆ ਬਣਦਾ ਏ। ਦੇਖੋ, ਦਾਲ ਆਪਣੀ ਬਹੁਤ ਵਧੀਆ ਤਰੀਕੇ ਨਾਲ ਰਿੱਝਣ ਲੱਗ ਪਈ ਹੈ। ਅਤੇ ਬਸ ਇੱਦਾਂ ਹੀ ਆਪਾਂ ਥੋੜ੍ਹੀ ਜਿਹੀ ਮੀਡੀਅਮ ਲੋ ਮੀਡੀਅਮ ਫਲੇਮ ਦੇ ਉੱਪਰ ਆਪਾਂ ਇਹਨੂੰ ਬਸ ਰਿਝਾਵਾਂਗੇ। ਇੱਧਰ ਆਪਾਂ ਲੈ ਲਏ ਨੇ ਜੀ ਚਾਵਲ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਤਿੰਨ ਚਾਰ ਵਾਰ ਧੋਵਾਂਗੀ। ਅਤੇ ਚੌਲਾਂ ਨੂੰ ਆਪਾਂ ਜੀ ਖੁੱਲ੍ਹੇ ਪਾਣੀ ਦੇ ਵਿੱਚ ਰਿਝਾਇਆ ਏ। ਜਿੰਨਾ ਕੁ ਥੋੜ੍ਹਾ ਬਹੁਤਾ ਇਹਦੇ ਵਿੱਚ ਪਾਣੀ ਹੈਗਾ, ਆਪਾਂ ਉਹ ਕੱਢ ਦੇਣਾ ਏ, ਕਿਉਂਕਿ ਮੈਂ ਸਿੰਪਲ ਚਾਵਲ ਬਣਾਏ ਨੇ, ਕੋਈ ਇਹਨੂੰ ਤੜਕਾ ਨਹੀਂ ਲਗਾਇਆ ਹੈਗਾ, ਕੋਈ ਆਪਾਂ ਇਹਦੇ ਵਿੱਚ ਜੀਰਾ ਨਹੀਂ ਪਾਇਆ। ਸਿੰਪਲ ਚਾਵਲ ਬਸ ਬਣਾਏ ਆ ਦਾਲ ਦੇ ਨਾਲ। ਇੱਧਰ ਜੀ ਆਪਣੀ ਦਾਲ ਵੀ ਰਿੱਝ ਗਈ ਹੈ। ਹੁਣ ਇਹਨੂੰ ਆਪਾਂ ਨਾ ਘੋਟਣੀ ਫੇਰਾਂਗੇ। ਲਓ ਜੀ, ਹੁਣ ਆਪਾਂ ਨੇ ਘੋਟਣੀ ਲੈ ਲਈ ਹੈ ਅਤੇ ਹੁਣ ਆਪਾਂ ਦਾਲ ਨੂੰ ਘੋਟਾਂਗੇ। ਘੋਟਵੀਂ ਦਾਲ ਜਿਹੜੀ ਹੁੰਦੀ ਹੈ ਨਾ, ਬੜੀ ਹੀ ਟੇਸਟੀ ਲੱਗਦੀ ਹੁੰਦੀ ਹੈ। ਘੋਟਵੀਂ ਦਾਲ ਦਾ ਆਪਣਾ ਹੀ ਮਜ਼ਾ ਹੁੰਦਾ ਹੈ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ। ਅਤੇ ਆਹ ਦੇਖੋ ਜੀ, ਕਿੰਨੀ ਸੋਹਣੀ ਦਾਲ ਆਪਣੀ ਘੋਟੀ ਗਈ ਹੈ ਅਤੇ ਦੇਖਣ ਨੂੰ ਵੀ ਬੜੀ ਵਧੀਆ ਲੱਗ ਰਹੀ ਹੈ ਅਤੇ ਖਾਣ ਵਿੱਚ ਵੀ ਬਹੁਤ ਸਵਾਦ ਹੁੰਦੀ ਹੈ। ਅਤੇ ਹੁਣ ਆਪਾਂ ਲਗਾਵਾਂਗੇ ਜੀ ਇਹਨੂੰ ਤੜਕਾ। ਤੜਕਾ ਬਸ ਮੈਂ ਇਹਨੂੰ ਨਾ ਹਰੇ ਲਸਣ ਦਾ ਲਗਾਵਾਂਗੀ। ਇਹ ਮੈਂ ਹਰਾ ਲਸਣ ਕੁੱਟ ਲਿਆ ਸੀ ਅਤੇ ਬਸ ਇਹਦਾ ਹੀ ਮੈਂ ਤੜਕਾ ਲਗਾ ਕੇ ਦਾਲ ਵਿੱਚ ਆਪਾਂ ਪਾ ਦਾਂਗੇ।
ਚਲੋ ਜੀ, ਦਾਲ ਨੂੰ ਆਪਣਾ ਤੜਕਾ ਲੱਗ ਗਿਆ। ਦੇਖੋ ਦਾਲ ਕਿੰਨੀ ਵਧੀਆ ਲੱਗ ਰਹੀ ਹੈ ਔਰ ਖਾਣ ਨੂੰ ਵੀ ਬਹੁਤ ਟੇਸਟੀ ਬਣੀ ਹੈ। ਅਤੇ ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਹਰਾ ਧਨੀਆ। ਹਾਂਜੀ, ਮੇਰੀ ਰੈਸਪੀ ਜੇ ਤੁਹਾਨੂੰ ਪਸੰਦ ਆਈ ਹੋਵੇ ਤਾਂ ਕਮੈਂਟਸ ਕਰਕੇ ਜ਼ਰੂਰ ਦੱਸਣਾ ਜੀ ਕਿੱਦਾਂ ਦੀ ਲੱਗੀ ਮੇਰੀ ਰੈਸਪੀ।